ਉਹ ਕਹਿ ਰਹੇ ਸੀ ਕਿ ਲక్ష్ਮੀਕਾਂਤ ਚਾਵਲਾ ਤੇ ਅਰੁਣ ਖੰਨਾ ਦੋਵਾਂ ਨੇ ਬਾਬਰੀ ਮਸਜਿਦ ਢਾਈ ਹੈ। ਮੇਰੀ ਡਿਊਟੀ ਇਨਕੁਆਰੀ पे है, ਜੋ ਫੋਨ ਆਏ ਤਾਂ ਉਹਨੂੰ ਕਵਰ ਕਰਦਾ ਹੂੰ। ਜਿਹੜਾ ਨੰਬਰ ਹੈਗਾ, ਇਹ ਫੋਨ ਤੇ ਆਇਆ ਹੈਗਾ, ਇਹਦੀ ਡਿਟੇਲ ਕਢਾਈ ਜਾਏਗੀ ਤਾਂ ਸਾਰੀ ਜਾਣਕਾਰੀ ਕੀ ਕੀ ਕਿਹਾ ਉਹਨੇ, ਸਾਰੀ ਤੁਹਾਨੂੰ ਸਾਹਮਣੇ ਆ ਜਾਏਗੀ। 9:01 ਤੇ ਦੁਬਾਰਾ ਫੋਨ ਆਇਆ। ਜਿਹੜਾ ਸਾਰੀ ਜਾਣਕਾਰੀ ਤੁਹਾਨੂੰ ਫੋਨ ਦੇ ਜਿਹੜੇ ਮੇਰੇ ਕੋਲ ਆਇਆ, 9:01 ਤੇ ਲਾਸਟ ਫੋਨ ਉਹਨਾਂ ਦਾ ਆਇਆ। ਮੈਂ ਆਪਣੇ ਸੁਪਰਡੈਂਟ ਨੂੰ ਦੱਸਿਆ ਜੀ, ਮਿਸਟਰ ਪਿੰਕ ਰਾਜ ਨੂੰ, ਅਸੀਂ ਇਹਨਾਂ ਦਾ ਬਿਸਤਰ ਚੁੱਕ ਕੇ ਗੋਲ ਹੋ ਜਾਣ, ਅਸੀਂ ਇਹਨਾਂ ਨੂੰ ਛੱਡਣਾ ਨਹੀਂ।
ਕੋਈ ਨਹੀਂ, ਅਨਨੋਨ ਨੰਬਰ ਤੋਂ ਕਾਲ ਹੈ, ਉਹ ਅਸੀਂ ਦੇਖ ਰਹੇ ਹਾਂ।
ਤਾਂ ਉਹਨਾਂ ਨੇ ਕਿਹਾ ਕਿ ਮੈਂ ਤੈਨੂੰ ਫਿਰ ਇੱਕ ਵਾਰੀ ਕਹਿ ਰਿਹਾ, ਮੇਰੇ ਤੇ ਵੀ ਗੁੱਸਾ ਕੀਤਾ ਉਹਨੇ।
ਸੁਰੱਖਿਆ ਵਧਾਈ ਗਈ ਹੈ?
ਬਿਲਕੁਲ ਜੀ, ਬਿਲਕੁਲ, ਸੁਰੱਖਿਆ ਆਲਰੇਡੀ ਚੱਲ ਰਹੀ ਹੈ।
तो ਸਰ, ਮੈਂ ਸਵੇਰੇ ਅੱਜ ਆਇਆ ਤਾਂ ਜਦੋਂ ਦੇਖਿਆ 8:44 ਤੇ ਇੱਕ ਫੋਨ ਆਇਆ।
ਅੰਮ੍ਰਿਤਸਰ ਦੇ ਪ੍ਰਸਿੱਧ ਧਾਰਮਿਕ ਅਸਥਾਨ ਤੇ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਫੋਨ ਕਾਲ ਕਰਕੇ ਦਿੱਤੀਆਂ ਗਈਆਂ ਧਮਕੀਆਂ। ਸਤਿ ਸ਼੍ਰੀ ਅਕਾਲ, Hot News India ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੰਮ੍ਰਿਤਸਰ ਦੇ ਪ੍ਰਸਿੱਧ ਅਤੇ ਧਾਰਮਿਕ ਅਸਥਾਨ ਦੁਰਗਿਆਣਾ ਮੰਦਿਰ ਤੇ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਫੋਨ ਕਾਲ ਕਰਕੇ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ। ਉਸੇ ਦੇ ਤਹਿਤ ਬੀਤੇ ਦਿਨ ਹੀ ਰਿਸੈਪਸ਼ਨ ਤੇ ਫੋਨ ਕਰਕੇ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਧਮਕੀ ਦਿੱਤੀ ਗਈ ਹੈ ਅਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਬਾਬਰੀ ਮਸਜਿਦ ਢਾਉਣ ਦੇ ਵਿੱਚ ਦੁਰਗਿਆਣਾ ਮੰਦਿਰ ਦੇ ਪ੍ਰਧਾਨ ਅਤੇ ਕਮੇਟੀ ਦੇ ਮਹਾਮੰਤਰੀ ਦਾ ਹੱਥ ਹੈ, ਜਿਨ੍ਹਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਧਮਕੀਆਂ ਵੀ ਦਿੱਤੀਆਂ ਗਈਆਂ ਹਨ।
मैं रामजी पाठक सर, दुर्गियाना मंदिर कार्यालय में काम करता हूँ।
ਜੀ।
मेरी ड्यूटी इंक्वायरी पे है, जो फ़ोन आए तो उन्होंने कवर करता हूँ और सुन के उसकी जानकारी देता हूँ।
ਜੀ। ਜੀ।
तो ਸਰ, ਮੈਂ ਸਵੇਰੇ ਅੱਜ ਆਇਆ ਤਾਂ ਜਦੋਂ ਦੇਖਿਆ 8:44 ਤੇ ਇੱਕ ਫੋਨ ਆਇਆ। ਉਹ ਕਹਿ ਰਹੇ ਸੀ ਕਿ ਲక్ష్ਮੀਕਾਂਤ ਚਾਵਲਾ ਤੇ ਅਰੁਣ ਖੰਨਾ ਦੋਵਾਂ ਨੇ ਬਾਬਰੀ ਮਸਜਿਦ ਢਾਈ ਹੈ, ਅਸੀਂ ਇਹਨਾਂ ਦਾ ਬਿਸਤਰ ਚੁੱਕ ਕੇ ਗੋਲ ਹੋ ਜਾਣ, ਅਸੀਂ ਇਹਨਾਂ ਨੂੰ ਛੱਡਣਾ ਨਹੀਂ।
ਜੀ।
ਹਾਂ, ਇਹ ਗੱਲ ਉਹਨੇ ਕਹੀ ਹੈ। ਜਿਹੜਾ ਨੰਬਰ ਹੈਗਾ, ਇਹ ਫੋਨ ਤੇ ਆਇਆ ਹੈਗਾ, ਇਹਦੀ ਡਿਟੇਲ ਕਢਾਈ ਜਾਏਗੀ ਤਾਂ ਸਾਰੀ ਜਾਣਕਾਰੀ ਕੀ ਕੀ ਕਿਹਾ ਉਹਨੇ, ਸਾਰੀ ਤੁਹਾਨੂੰ ਸਾਹਮਣੇ ਆ ਜਾਏਗੀ।
ਇਸ ਤੋਂ ਬਾਅਦ ਦੁਬਾਰਾ ਫਿਰ ਫੋਨ ਆਇਆ?
ਹਾਂ, ਉਸ ਤੋਂ ਬਾਅਦ ਫਿਰ 9:01 ਤੇ ਦੁਬਾਰਾ ਫੋਨ ਆਇਆ, ਜਿਹੜਾ ਕਿ ਉਹਨੇ ਕਿਹਾ ਕਿ ਉਹੀ ਗੱਲ ਨੂੰ ਦੁਬਾਰਾ ਰਿਪੀਟ ਕੀਤੀ ਹੈ। ਤਾਂ ਉਹਨਾਂ ਨੇ ਕਿਹਾ ਕਿ ਮੈਂ ਤੈਨੂੰ ਫਿਰ ਇੱਕ ਵਾਰੀ ਕਹਿ ਰਿਹਾ, ਮੇਰੇ ਤੇ ਵੀ ਗੁੱਸਾ ਕੀਤਾ ਉਹਨੇ, ਕੌਣ ਬੋਲ ਰਿਹਾ ਤੂੰ, ਮਤਲਬ ਔਖਾ ਸਿੱਧਾ ਹੋਇਆ। ਜਿਹੜਾ ਸਾਰੀ ਜਾਣਕਾਰੀ ਤੁਹਾਨੂੰ ਫੋਨ ਦੇ ਜਿਹੜੇ ਮੇਰੇ ਕੋਲ ਆਇਆ, 9:01 ਤੇ ਲਾਸਟ ਫੋਨ ਉਹਨਾਂ ਦਾ ਆਇਆ। 8:44 ਤੇ ਪਹਿਲਾ ਫੋਨ ਆਇਆ।
ਤੇ ਇੱਕ ਮੰਦਿਰ ਨੂੰ ਵੀ ਕੋਈ ਧਮਕੀ ਦਿੱਤੀ ਜਾਂ ਸਿਰਫ ਲక్ష్ਮੀਕਾਂਤ ਚਾਵਲਾ ਨੂੰ?
ਲక్ష్ਮੀਕਾਂਤ ਚਾਵਲਾ ਤਾਂ ਅਰੁਣ ਖੰਨਾ ਨੂੰ ਕਿ ਇਹਨਾਂ ਨੇ ਬਾਬਰੀ ਮਸਜਿਦ ਗਿਰਾਈ ਹੈ, ਤਾਂ ਇਹਨਾਂ ਨੂੰ ਕਹੋ ਬਿਸਤਰ ਆਪਣੇ ਚੁੱਕ ਲੈਣ, ਤਾਂ ਅਸੀਂ ਇਹਨਾਂ ਨੂੰ ਛੱਡਣਾ ਨਹੀਂ ਹੈ।
ਹੋਰ ਕੋਈ ਮੰਦਿਰ ਨੂੰ ਬੰਦ ਕਰਨ ਦੀ ਗੱਲ ਕੀਤੀ?
ਮੰਦਰ ਦਾ ਨਾਂ ਨਹੀਂ ਲਿਆ ਉਹਨੇ।
ਅੱਛਾ, ਸਿਰਫ ਲక్ష్ਮੀਕਾਂਤ ਚਾਵਲਾ ਦਾ ਤੇ ਅਰੁਣ ਲక్ష్ਮੀਕਾਂਤ ਚਾਵਲਾ ਇੱਥੇ ਕਿਹੜੇ ਅਹੁਦੇ ਤੇ ਹੈ?
ਅਰੁਣ ਖੰਨਾ ਦਾ ਨਾਂ ਲਿਆ ਜੀ। ਪ੍ਰਧਾਨ ਤੇ ਅਹੁਦੇ ਤੇ।
ਤੇ ਅਰੁਣ ਖੰਨਾ ਜੀ?
ਅਰੁਣ ਖੰਨਾ ਜੀ ਮਹਾਮੰਤਰੀ ਦੁਰਗਿਆਣਾ ਕਮੇਟੀ।
ਠੀਕ।
ਤੁਹਾਡੇ ਵੱਲੋਂ ਜਾਣਕਾਰੀ ਦਿੱਤੀ ਗਈ ਪ੍ਰਸ਼ਾਸਨ?
ਮੈਂ ਆਪਣੇ ਸੁਪਰਡੈਂਟ ਨੂੰ ਦੱਸਿਆ ਜੀ, ਮਿਸਟਰ ਪਿੰਕ ਰਾਜ ਨੂੰ, ਜਿਹੜਾ ਸਾਡਾ ਆਫਿਸ ਦਾ ਸੁਪਰਡੈਂਟ ਮਿਸਟਰ ਪਿੰਕ ਰਾਜ ਜੀ, ਉਹਨਾਂ ਨੂੰ ਜਾਣਕਾਰੀ ਦਿੱਤੀ। ਅੱਗੇ ਉਹਨੇ ਕਿਹਨੂੰ ਕਿਹਨੂੰ ਜਾਣਕਾਰੀ ਦਿੱਤੀ, ਉਹਨੇ ਸਾਰੀ ਡਿਟੇਲ ਦੱਸਣੀ ਹੈ ਜੀ।
ਠੀਕ ਹੈ।
ਮੈਂ ਉਸੇ ਵੇਲੇ ਉਹਨਾਂ ਨੂੰ ਜਾਣਕਾਰੀ ਦੇ ਦਿੱਤੀ ਜੀ। ਉਹ ਅੱਗੇ ਜਿਹਨੂੰ ਜਿਹਨੂੰ ਵੀ ਜਾਣਕਾਰੀ ਦਿੱਤੀ ਹੈ, ਉਹਨੇ ਦਿੱਤੀ ਹੈ, ਮੇਰੇ ਵੱਲੋਂ ਕੋਈ ਜਾਣਕਾਰੀ ਨਹੀਂ ਦਿੱਤੀ ਜੀ।
ਠੀਕ ਹੈ।
ਹਾਂ।
ਦੁਰਗਿਆਣਾ ਮੰਦਿਰ 'ਚ ਅੱਜ ਸਵੇਰੇ ਲక్ష్ਮੀਕਾਂਤ ਚਾਵਲਾ ਜੀ ਦੇ ਨਾਮ ਨੂੰ ਲੈ ਕੇ ਕੀ ਹੈ ਪੂਰੀ ਡਿਟੇਲ ਤੇ ਕੀ ਕੀਤੀ ਜਾ ਰਹੀ
ਕੋਈ ਨਹੀਂ, ਅਨਨੋਨ ਨੰਬਰ ਤੋਂ ਕਾਲ ਹੈ, ਉਹ ਅਸੀਂ ਦੇਖ ਰਹੇ ਹਾਂ, ਦੇਖ ਕੇ ਤੁਹਾਨੂੰ ਦੱਸ ਦਿਆਂਗੇ ਜੋ ਵੀ ਹੋਏਗਾ ਤੁਹਾਨੂੰ ਦੱਸ ਦਿਆਂਗੇ।
ਹੈ? ਸੁਰੱਖਿਆ ਵਧਾਈ ਗਈ ਹੈ?
ਬਿਲਕੁਲ ਜੀ, ਬਿਲਕੁਲ, ਸੁਰੱਖਿਆ ਆਲਰੇਡੀ ਚੱਲ ਰਹੀ ਹੈ। ਸਾਡੇ ਦੋਨੋਂ ਪਾਸੇ ਸਿਕਿਉਰਿਟੀ ਵੀ ਲੱਗੀਆਂ ਵਾ, ਬਾਕੀ ਫੋਰਸ ਵੀ ਲੱਗੀ ਆ, ਵਿਦ ਵੈਪਨ ਲੱਗੀ ਆ। ਠੀਕ ਹੈ ਜੀ।
ਡੌਗ ਟੀਮਾਂ ਵੀ ਆਈਆਂ ਸੀ?
ਹਾਂਜੀ, ਐਂਟੀ ਸੈਬੋਟੇਜ ਚੈੱਕ ਰੋਜ਼ ਚੱਲ ਰਿਹਾ ਡੇਲੀ ਚੱਲ ਰਿਹਾ ਜੀ, 26 ਜਨਵਰੀ ਕਰਕੇ।
ਠੀਕ ਹੈ।